ਉੱਥੇ ਜਦੋਂ ਮੈਂ ਉਹ ਵੇਖਿਆ ਤੇ ਮੈਨੂੰ ਵੇਖਿਆ ਕਿ ਇੱਕ ਕੁਰਸੀ ਖਾਲੀ ਸੀ ਉਹ ਪ੍ਰਮਾਤਮਾ ਵੱਲੋਂ ਮੇਰੇ ਵਾਸਤੇ ਠੱਠੀ ਦਿੱਤੀ ਤੇ ਉੱਥੇ ਮੈਂ ਬਹਿਣਾ ਸੀ ਜਦੋਂ ਮੈਂ ਬਹਿਣਾ ਸੀ ਤੇ ਇਹ ਨਾਲ ਮੁਲਾਕਾਤ ਹੋਣੀ ਸੀ ਨੰਬਰ ਲੱਲਿਆ ਫਿਰ ਮੈਨੂੰ ਕਰਦਾ ਰਿਹਾਦਾ ਹੀ ਹੌਲੀ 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 ਕਰ ਤੇ ਹੌਲੀ ਹੌਲੀ ਕਰਕੇ 그다음에 ਨਾਲ ਗੱਲਬਾਤ ਹੁੰਦੀ ਰਹੀ ਤੇ ਮੈਨੂੰ ਕਿਹਾ ਮੈਂ ਕਿਹਾ ਮੇਰੇ ਤੋਂ ਦੱਸ ਸੁਣ ਮੈਂ ਆ ਨਾ ਤੇਨਾਂ ਕੋਈ ਗੱਲ ਕਰਨੀ ਹੈ ਗੱਲ ਕਰ ਉਹ ਮੈਂ ਮੈਂ ਵਿਆਹ ਤੇਨਾਂ ਹੀ ਕਰਾਂਗਾ ਇਤਰਾਏ ਕਹਿੰਦੇ ਵੀ ਮੈਂ ਤਾਂ ਨੂੰ ਪਸੰਦ ਕਰਦਾ ਵਾਂ ਤੇ ਗੱਲਬਾਤ ਫਿਰ ਹੁੰਦੀ ਰਹੀ ਤੇ ਫਿਰ ਚਲੋ ਮੰਨ ਗਏ ਮੇਰੇ ਵੀ ਤੇ ਇਹਨਾਂ ਦੇ ਵੀ ਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ ਕਰਨਾ ਵਿਆਹ ਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾਂ ਪਹਿਲਾਂ ਇਹ ਆਪਣੇ ਮਾਪਿਓਨਾਂ ਨੇ ਗੱਲ ਕੀਤੀ ਉਹ ਨਹੀਂ ਮੰਨੇ ਪਰ ਮੇਰੇ ਵੱਲੋਂ ਵੀ ਨਹੀਂ ਮੰਨੇ ਕ ਨਹੀਂ ਨਹੀਂ ਅਦਾ ਨਹੀਂ ਹੁਣਾ ਨਹੀਂ ਨਹੀਂ ਕੀ ਪਤਾ ਪੂਰੀ ਸੀ ਕਿਦਾਰੀ ਹੈ ਕਿਦਾਰੀ ਨਹੀਂ ਅਜੇ ਵੀ ਤਿਆਗ ਮੁੰਡਾ ਕੀ ਪਤਾ ਕਿੱਦਾਂ ਦਾ ਕਿਦਾਰੀ ਕਿਉਂਕਿ ਮਾਂ ਪਿਓ ਨੂੰ ਕਿਉਂਕਿ ਕੋਈ ਵੀ ਮਾਂ ਪਿਓ ਨੂੰ ਦੇਖੇ ਜਿਹੜੀ ਕੋਈ ਕੀ ਪਤਾ ਕੀ ਕਰਦਾ ਕੀ ਨਹੀਂ ਕਰਦਾ ਤੇ ਅਨੇ ਮੈਨੂੰ ਕਿਹਾ ਤਾਂ ਮੇਰੇ ਮੰਮੀ ਮੇਰੇ ਮੰਮੀ ਡੈਡੀ ਨਹੀਂ ਮੰਨਦੇ ਤੇ ਹੁਣ ਕੀ ਕਰੀਆ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਨਹੀਂ ਨਾ ਮੰਨਦੇ ਤੇ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾਲ ਵਿਆਹ ਨਾ ਹੋਇਆ ਤੇ ਕੀ ਰਹੀ ਮੈਂ ਸਮਝਿਆ ਕਰਾਂ ਨਾ ਨਾ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿਉਂਕਿ ਜਿਹੜੋਂ ਦਾ ਮੇਰਾ ਉਸ ਪ੍ਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਨਾ ਮੇਰਾ ਇੱਕ ਬੇਟਾ ਸਾਡਾ ਬੇਟਾ ਤੇ ਮੈਨੂੰ ਆ ਆਪਣੇ ਆਪ ਚ ਐਦਾ ਲੱਗਿਆ ਐਦਾ ਲੱਗਾ ਕਿ ਮੈਨੂੰ ਮੈਨੂੰ ਪ੍ਰਮਾਤਮਾ ਨੇ ਲਟਾ ਲਾਤੀਆਂ ਅਜੋਕੇ ਸਮੇਂ ਦੀ ਗੱਲ ਕਰੀਏ ਤਾਂ ਨੌਜਵਾਨ ਲੜਕੇ ਲੜਕੀਆਂ 'ਚ ਲਵ ਮੈਰਿਜ ਦੀ ਬਹੁਤ ਧੋੜ ਲੱਗੀ ਹੋਈ ਹੈ ਆਪਣੇ ਜੀਵਨ ਸਾਥੀ ਦੀ ਆਪ ਭਾਲ ਕਰ ਲੈਂਦੇ ਨੇ ਥੋੜਾ ਜਿਹਾ ਵੀ ਨਹੀਂ ਸੋਚਦੇ ਆਪਣੇ ਮਾਪਿਆਂ ਬਾਰੇ ਕਿ ਉਹਨਾਂ ਦੇ ਇਸ ਹੱਕ ਨੂੰ ਉਹਨਾਂ ਕੋਲੋਂ ਖੋਣ ਲਈ ਅਤੇ ਫਿਰ ਲਵ ਮੈਰਿਜ ਤੋਂ ਕੁਝ ਸਮੇਂ ਬਾਅਦ ਜਦ ਨਹੀਂ ਨਿਭਦੀ ਤਾਂ ਮਾਪਿਆਂ ਨੂੰ ਨਾਲ ਪਰੇਸ਼ਾਨੀਆਂ 'ਚ ਪਾ ਦਿੰਦੇ ਨੇ ਜ਼ਰੂਰਤ ਹੈ ਇਸ અપਾਹੀ ਜੋੜੇ ਰਾਜੂ ਅਤੇ ਭੋਲੀ ਕੋਲੋਂ ਪ੍ਰੇਰਨਾ ਲੈਣ ਦੀ ਜਿਨ੍ਹਾਂ ਨੇ ਲਵ ਮੈਰਿਜ ਤਾਂ ਜ਼ਰੂਰ ਕਰਵਾਈ ਹੈ ਪਰ ਇੱਕ ਦੂਜੇ ਦਾ ਸਹਾਰਾ ਬਣਨ ਲਈ 80% ਤੋਂ ਵੱਧ ਅਪਾਹਜ ਰਾਜੂ ਅਤੇ ਭੋਲੀ ਨੇ ਦੱਸਿਆ ਕਿ ਉਹ ਜਿਸ ਸਮਾਜ ਸੇਵੀ ਸੰਸਥਾ ਕੋਲ ਪੈਨਸ਼ਨ ਲੈਣ ਜਾਂਦੇ ਸੀ ਉੱਥੇ ਇੱਕ ਦੂਜੇ ਨਾਲ ਪਿਆਰ ਹੋਇਆ ਅਤੇ ਜੀਵਨ ਸਾਥੀ ਬਣਨ ਦਾ ਫੈਸਲਾ ਕੀਤਾ 1.5 ਸਾਲ ਤੱਕ ਇੱਕ ਦੂਜੇ ਨਾਲ ਦਿਨ ਰਾਤ ਫੋਨ ਤੇ ਗੱਲਬਾਤ ਕਰਦੇ ਰਹੇ ਅਤੇ ਡਰਦੇ-ਡਰਦੇ ਜਦ ਘਰਦਿਆਂ ਨੂੰ ਦੱਸਿਆ ਤਾਂ ਘਰਦਿਆਂ ਨੇ ਉਹਨਾਂ ਦਾ ਇਹ ਲਵ ਮਨਜ਼ੂਰ ਨਾ ਕੀਤਾ ਜਸ ਤੋਂ ਬਾਅਦ ਉਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਜੇਕਰ ਸਾਡਾ ਵਿਆਹ ਨਹੀਂ ਹੋਇਆ ਤਾਂ ਮੌਤ ਨੂੰ ਗਲੇ ਲਾ ਲਵਾਂਗੇ ਪਰ ਪ੍ਰਮਾਤਮਾ ਨੇ ਸਾਥ ਦਿੱਤਾ ਕਿਉਂਕਿ ਪਿਆਰ ਸੱਚਾ ਸੀ ਦੋਵਾਂ ਦਾ ਵਿਆਹ ਹੋ ਗਿਆ ਅੱਜ 4 ਸਾਲ ਹੋ ਗਏ ਵਿਆਹ ਨੂੰ ਇੱਕ ਬੇਟਾ ਜੋ ਬਿਲਕੁਲ ਤੰਦਰੁਸਤ ਹੈ ਅਤੇ ਆਪਣੇ ਬੇਟੇ ਨੂੰ ਜਿਵੇਂ ਜਿਵੇਂ ਜਵਾਨ ਹੁੰਦਾ ਦੇਖ ਰਹੇ ਨੇ ਉਹ ਆਪਣੇ ਆਪ ਨੂੰ ਅਪਾਹਜ ਮਹਿਸੂਸ ਨਹੀਂ ਕਰਦੇ ਦੋਵੇਂ ਘਰ ਵਿੱਚ ਪਿਆਰ ਮੁਹੱਬਤ ਨਾਲ ਰਹ ਰਹੇ ਨੇ ਭਾਵੇਂ ਘਰ ਵਿੱਚ ਗਰੀਬੀ ਹੈ ਆਉ ਉਹਨਾਂ ਦਾ ਕੀ ਕਹਿਣਾ ਉਹ ਵੀ ਸੁਣਾ ਦਿਨੇ ਤੁਹਾਨੂੰ ਮੇਰੀ ਮੁਲਾਕਾਤ ਫਸਟ ਪਹਿਲਾ ਮੁਲਾਕਾਤ ਹੋਈ ਉਥੇ ਕੋਈ ਬੰਦਾ ਜੀ ਆਨੂੰ ਆਪਣੇ 450 ਰੁਪਏ ਦਿੰਦਾ ਸੀ ਤੇ ਉਥੇ ਜਦੋਂ ਮੈਂ ਉਹਨੂੰ ਵੇਖਿਆ ਤੇ ਮੈਂ ਉਹਨੂੰ ਵੇਖਿਆ ਕਿ ਇੱਕ ਕੁਰਸੀ ਖਾਲੀ ਸੀ ਉਹ ਪਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਠੱਠੀ ਦੀ ਸੀ ਤੇ ਉਥੇ ਮੈਂ ਬਹਿਣਾ ਸੀ ਤੇ ਜਦੋਂ ਮੈਂ ਬਹਿਣਾ ਸੀ ਤੇ ਅਜਿਹਾ ਮੁਲਾਕਾਤ ਹੋਣੀ ਸੀ ਤੇ ਐਦਾ ਹੀ ਮੇਰਾ ਪਹਿਲਾ ਮੈਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ ਤੇ ਕਹਿੰਦੀ ਮੈਂ ਆਣਾ ਪਿਆਰੇਵਾਲ ਪਿੰਡ ਪਿਆਰੇਵਾਲ ਪਿੰਡੋਂ ਆਈ ਆਂ ਤੰਨਾ ਕਾ ਪੈੜੇਵਾਲ ਪਿੰਡ ਕਿੱਥੇ ਹੈਗਾ ਕਹਦੀ ਰਮਦਾਸ ਤੋਂ ਅੱਗੇ ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾ ਸੁਣਿਆ ਰਈ ਤੇ ਫਿਰ ਐਦਾ ਹੀ ਕਹਾ ਕਿ ਮੈਂ ਕਹਾ ਫਿਰ ਕਿਹਦੇ ਨਾਲ ਆਏ ਹੋ ਕਹਿੰਦੀ ਮੈਂ ਨਾ ਆਪਣੀ ਥੇਲੀਆਂ ਨਾਲ ਆਇਆ ਮੈਂ ਕਹਾ ਅੱਛਾ ਅੱਛਾ ਠੀਕ ਹੈ ਤੇ ਮੈਂ ਕਹਾ ਫਿਰ ਤੂੰ ਇਹ ਐਦਾ ਕਰੋ ਕਿ ਤੁਹਾਡੇ ਕੋਲ ਫੋਨ ਨੰਬਰ ਨਹੀਂ ਹੈਗਾ ਕਹਿੰਦੀ ਹੈਗਾ ਆ ਤੇ ਮੈਂ ਕਹਾ ਫਿਰ ਤੁਹਾਨੂੰ ਫੋਨ ਫੋਨ ਮੈਂ ਕਰਦਾਗਾ ਜਦੋਂ ਕੋਈ ਤਰੀਕ ਹੋਏ ਤੇ ਤੁਸੀਂ ਮਹੀਨੇ ਬਾਅਦ ਚਲੋ ਨੇ ਮੈਨੂੰ ਨੰਬਰ ਦੇਤਾ ਤੇ ਫਿਰ ਮੈਂ ਨੰਬਰ ਲੱਲਿਆ ਫਿਰ ਮੈਨੂੰ ਕਰਦਾ ਰਿਹਾ ਏਦਾ ਹੀ ਹੌਲੀ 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 ਕਰਕੇ ਆਹ ਹੌਲੀ ਹੌਲੀ ਕਰਕੇ ਤਾਂ ਆਪਣੀ ਗੱਲਬਾਤ ਹੁੰਦੀ ਰਹੀ ਤੇ ਮੈਨੂੰ ਕਿਹਾ ਮੈਂ ਕਿਹਾ ਮੇਰੀ ਇੱਕ ਗੱਲ ਸੁਣ ਮੈਂ ਨਾ ਤੇਨਾਂ ਕੋਈ ਗੱਲ ਕਰਨੀ ਆ ਕਹਿੰਦੀ ਕਰੋ ਮੈਂ ਮੈਂ ਵਿਆਹ ਵੀ ਤੇੜਨਾ ਹੀ ਕਰਾਣਾ ਹਾਂਜੀ ਕਿਨਾਂ ਦੇ ਆਪਕੇ 1.5 ਸਾਲ ਦਾ ਕਫਰ ਜਿਹੜਾ ਘਰ ਦੇ ਬਣ ਗਿਆ ਪਿਆਰ ਪਹਿਲਾਂ ਤੇ ਏਦਾਂ ਹੀ ਪਹਿਲਾਂ ਇਹ ਆਪਣੇ ਮਾਪਿਓ ਨੇ ਆਨੇ ਗੱਲ ਕੀਤੀ ਉਹ ਨਹੀਂ ਮੰਨੇ ਸਰੋ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਅਦਾਣੀ ਹੋਣਾ ਨਹੀਂ ਨਹੀਂ ਕਿ ਬਤਾ ਕੁੜੀ ਕੀ ਕਿਦਾਰੀ ਹੈ ਕਿਦਾਰੀ ਨਹੀਂ ਐਵੇਂ ਕਿ ਆਕ ਮੁੰਡਾ ਕੀ ਪਤਾ ਕਿਦਾਰਾ ਕਿਦਾਰੀ ਕਿਉਂਕਿ ਮਾਂ ਪਿਓ ਨੂੰ ਕਿਉਂਕਿ ਕੋਈ ਮਾਂ ਪਿਓ ਨੂੰ ਦੇਖ ਕੇ ਜਿਹੜੀ ਕੋਈ ਕੀ ਪਤਾ ਕੀ ਕਰਦਾ ਕੀ ਨਹੀਂ ਕਰਦਾ ਤੇ ਅਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈਡੀ ਨਹੀਂ ਮੰਨਦੇ ਤੇ ਹੁਣ ਕੀ ਕਰੀ ਆ ਮੈਂ ਕਿਹਾ ਚਲ ਕੋਈਗਾ ਨਹੀਂ ਨਹੀਂ ਨਾ ਮੰਨਦੇ ਤੇ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾਲ ਵਿਆਹ ਨਾ ਹੋਇਆ ਤੇ ਫੇਰ ਅਸੀਂ ਮੋਤਨਾ ਗਿਆ ਕਰਾਂਗੇ ਬੱਸ ਤੁਹਾਨੂੰ ਮੈਂ ਬਤਾ ਹਾਂ ਜੀ ਹਾਂਜੀ ਅਸਲ ਵਿੱਚ ਗੁਜ਼ਾਰਾ ਚੰਗਾ ਕਰ ਲਿਆ ਨਾ ਗੁਜ਼ਾਰਾ ਚਲੋ ਪ੍ਰਮਾਤਮਾ ਦੀ ਦਿਆਨਾਂ ਚਾਹੀਦਾ ਕੁਛ ਮੈਂ ਮੇਰੀ 1500 ਰੁਪਿਆ ਪੈਛਾ ਲੱਗੀ ਜੇ ਸਰਕਾਰ ਵੱਲੋਂ ਮਿਲਦੀ 1500 ਰੁਪਿਆ ਅਜੇ ਨਹੀਂ ਲੱਗੀ ਰਹੀ ਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੁਵਾ ਕਰਦਾ ਵਾਂ ਉਥੋਂ ਵੀ ਕੋਈ ਦਾਨਪੁਣ ਕੋਈ ਦਾਨਪੁਣ ਕੋਈ 50 60 20 30 ਰੁਪਏ ਮੇਰਾ ਦੇ ਦਿੰਦੇ ਆ ਕਿ ਜਿਹਦੇ ਵਿੱਚੋਂ ਮੇਰਾ 3 400 ਰੁਪਿਆ ਹੋ ਜਾਂਦਾ ਦਿਹਾੜੀ ਕਾਹਿੰਦੀ ਤੇ 700 ਰੁਪਿਆ ਕਉ ਫੋਸਤ ਨਹੀਂ ਕੀ ਅਜੀ ਗਾੜੀ ਗਾ ਨਾ ਨਾ ਮੈਨੂੰ ਕੋਈ ਅਫਸੋਸ ਨਹੀਂ ਹੈਗਾ ਕਿਉਂਕਿ ਜਿਰੋਂ ਦਾ ਮੇਰਾ ਉਸ ਪਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਨਾ ਮੇਰਾ ਇੱਕ ਬੇਟਾ ਸਾਡਾ ਦਿੱਤਾ ਤੇ ਮੈਨੂੰ ਆਪਣੇ ਆਪ ਐਦਾ ਲੱਗਿਆ ਐਦਾ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲਤਾਂ ਲਾਤੀਆਂ ਮੇਰੀ ਲਤਾਂ ਲੱਗੀਆਂ ਕਿੰਨਿਆਂ ਕਣ ਫਿਰ ਸਾਡ ਦਿੱਤਾ ਜਰਾ ਵਿਆਹ ਕਰਾ ਮੇਰਾ ਬਹੁਤ ਜ਼ਿਆਦਾ ਨੇ ਸਾਡ ਦਿੱਤਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਐਦਾਂ ਹੀ ਕਿ ਇਹ ਵੀ ਮੇਰੇ ਲਾਗੇ ਬੈਠੇ ਹੀ ਕੁਰਸੀਆਂ ਡੱਠੀਆਂ ਹੀ ਮੇਰੇ ਲਾਗੇ ਬੈਠੇ ਹੀ ਇੱਕ ਕੁਰਸੀ ਖਾਲੀ ਪਈ ਸੀ ਤੇ ਆਣ ਕੇ ਤੇ ਬਹਿ ਗਏ ਆਣ ਕੇ ਬਹਿ ਗਏ ਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਪੁੱਛਣ ਡਿਆ ਪਏ ਗੱਲਬਾਤ ਵੀ ਕਿਥੋਂ ਤੁਸੀਂ ਕਿਥੋਂ ਆਏ ਜੋ ਤੇ ਮੈਂ ਆਖਿਆ ਮੈਂ ਤੇ ਪੈੜੇ ਵਾਲਾ ਇੱਧਰ ਰਮਦਾਸ ਵਾਲ ਪੈੜੇ ਵਾਲ ਮੈਂ ਉੱਥੋਂ ਹੁੰਨੀ ਆ ਤੇ ਕਹਿੰਦੇ ਕਿ ਠੀਕ ਆ ਕਹਿੰਦੇ ਕਿ ਇੱਥੇ ਹਾਂ ਮਿਲਦੀ ਐ ਪਲਸਨ ਤੁਸੀਂ ਆ ਜਿਆ ਕਰੋ ਸਾਡੇ ਚਾਰ ਚਾਰ ਮਿਲਦਾ ਢਾਈ ਢਾਈ ਸੋ ਫਿਰ ਵੱਜ ਜਾਣੀ ਆ ਤੇ ਇਦਾਂ ਹੀ ਫਿਰ ਮੁੜ ਕੇ ਵਾਦੀ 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 ਗਈ ਤੇ ਫਿਰ ਮੈਨੂੰ ਇਹਨਾਂ ਨੇ ਮੈਂ ਮੈਨੂੰ ਨੰਬਰ ਮੰਗਦੇ ਹੀ ਮੇਰੇ ਕੋ ਤੇ ਮੈਂ ਇਹਨਾਂ ਨੂੰ ਨੰਬਰ ਦਿੱਤਾ ਫਿਰ ਇਦਾਂ ਹੀ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ ਕਰਦੇ ਕਰਦੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਮੈਂ ਤੁਹਾਨੂੰ ਪਸੰਦ ਕਰਦਾ ਵਾਂ ਤੇ ਗੱਲਬਾਤ ਫਿਰ ਹੁੰਦੀ ਰਹੀ ਤੇ ਫਿਰ ਚਲੋ ਮੰਨ ਗਏ ਮੇਰੇ ਵੀ ਤੇ ਇਹਨਾਂ ਦੇ ਵੀ ਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ ਕਰਨਾ ਵਿਆਹ ਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾ ਤੇ ਮੈਂ ਕਿਹਾ ਚਲੋ ਕਿੰਨੀ ਕੁ ਫੇ ਮੁਸ਼ਕਲ ਆਈ ਉਸ ਵਿਆਹ ਦੇ ਦੌਰਾਨ ਕਿਉਂਕਿ ਲਵ ਦਾ ਪ੍ਰੋਸੈਸ ਸ਼ੁਰੂ ਹੋ ਗਿਆ ਹਾਂਜੀ ਵਿਆਹ ਕਰਾਉਣ ਦੇ ਵਿੱਚ ਕਿੰਨੀ ਕੁ ਮੁਸ਼ਕਲ ਆਈ ਮੁਸ਼ਕਲ ਵੀਰੇ ਇਦਾਂ ਹੀ ਆ ਜਦੋਂ ਘਰ ਘਰਾਂ ਘਰ ਵਾਲਿਆਂ ਨੇ ਇਦਾਂ ਇਦਾਂ ਗੱਲਾਂ ਕਰਦੇ ਰਹੇ ਫਿਰ ਟੈਨਸ਼ਨਾਂ ਚ ਵੀ ਰਹਿੰਦੇ ਰਹੇ ਆ ਹਾਂਜੀ ਉਹ ਖੁਸ਼ ਹੋ ਗਿਆ ਹਾਂ ਜੀ ਹਾਂਜੀ ਕਿੰਨਾ ਵੀ ਸਾਥ ਦਿੰਦਾ ਉਹਦਾ ਜੂਦੇ ਨਾਲ ਬਹੁਤ ਸਾਥ ਦਿੰਦੇ ਕਿਦਾਂ ਦਾ ਸਾਥ ਦਿੰਦੇ ਸਾਥ ਇਦਾਂ ਦਿੰਦੇ ਆ ਵੀ ਆਪ ਮਗਰੋਂ ਰੋਟੀ ਦਿੰਦੇ ਆ ਪਹਿਲਾਂ ਮੈਨੂੰ ਖਵਾਉਂਦੇ ਆ ਹਾਂਜੀ